ਨੇ ਬਾਜੀ ਇਹ
ਐ ਇਹ ਐਦਾਂ ਪਾਉਂਦੇ ਨੇ ਜੀ।
ਐਦਾਂ ਪਾਉਂਦੇ ਨੇ ਬਾਜੀ, ਹੈਲੀਕਾਪਟਰ ਬਣ ਜਾਂਦੇ ਨੇ। ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਅੱਜ ਮੈਂ ਦਿਖਾਊਂਗਾ ਤੁਹਾਨੂੰ ਚੀਨੇ ਕਬੂਤਰ, ਜੋ ਮਿੱਤਰਾਂ ਨੇ ਦਿਸਦੇ ਨੇ, ਜੋ ਗੀਤ 'ਚ ਆਉਂਦੇ ਨੇ, ਉਹ ਦਿਖਾਊਂਗਾ ਚਿੱਟੇ ਚੀਨੇ ਕਬੂਤਰ। ਸੋ ਆਜੋ, ਸੋ ਆਜੋ ਮਿੱਤਰੋ, ਆਜੋ, ਮੈਂ ਬਣਾਉਂਦਾ। ਗੌਰ ਨਾਲ ਦੇਖੋ ਮਿੱਤਰੋ, ਇਹ ਬਹੁਤ ਹੀ ਕਬੂਤਰ, ਇਹਨਾਂ ਦੇ ਆਰਮਸ ਦੇਖੋ, ਇਹਨਾਂ ਦੀਆਂ ਅੱਖਾਂ। ਸੋ ਇੱਕ ਇੱਧਰ ਵੀ ਹੈ। ਸੋ ਆਜੋ ਤੁਹਾਨੂੰ ਕਬੂਤਰ ਫੜ ਕੇ ਦਿਖਾਈਏ, ਆਜੋ। ਕਿੱਥੇ ਗਿਆ ਬਾਬਿਓ, ਕਿੱਥੇ ਗਿਆ?
ਬੈਠੀ ਬੈਠੀ ਹੈ, ਬੈਠੀ ਹੈ, ਉਹ ਬੈਠੀ ਨੇ।
ਆ ਜਾ, ਆ ਜਾ, ਇੱਧਰ ਇੱਧਰ ਦਿਖਾ ਦੇ। ਆਹ ਦੇਖੋ ਬਾਬਿਓ, ਫੜ ਲਿਆ ਬਾਬਿਓ, ਫੜ ਲਿਆ, ਫੜ ਲਿਆ, ਫੜ ਲਿਆ।
ਮੈਂ ਫੜਦਾ, ਰਹਿਣ ਦੋ ਜੀ, ਮੈਂ ਫੜਦਾ।
ਲਓ ਜੀ, ਫੜ ਲਿਆ ਬਾਬਿਓ, ਫੜ ਲਿਆ, ਫੜ ਲਿਆ, ਬਸ ਬਸ। ਲਓ ਜੀ, ਇਸ ਦੇ ਲਓ ਜੀ, ਦੇਖੋ ਜੀ ਇਹਦੀਆਂ ਅੱਖਾਂ, ਇਹਦੀਆਂ ਅੱਖਾਂ ਦੇਖੋ ਤੇ ਇਹਦੀਆਂ ਅੱਖਾਂ ਦੇਖੋ, ਚੁੰਝ ਤੇ ਪੈਰ, ਆਰਮਸ, ਸਭ ਕੁਝ ਦੇਖੋ। ਚੁੰਝ ਤੇ ਪੰਜੇ, ਇਹਦੇ ਪੰਜੇ ਬਹੁਤ ਹੀ ਬਹੁਤ ਹੀ ਇਹਦੇ ਨਾਜ਼ੁਕ ਨੇ ਪੰਜੇ। ਇਹਦੀਆਂ ਅੱਖਾਂ ਦੇਖੋ, eyes, wow, so beautiful eyes. This white ਚੀਨੇ ਕਬੂਤਰ, ਜਿਹੜੇ ਕਹਿੰਦੇ ਨੇ ਮਿੱਤਰਾਂ ਨੇ ਛੱਡੇ ਨੇ, ਜੋ ਦਿਸਦੇ ਚੀਨੇ ਕਬੂਤਰ ਜੋ ਵੀ ਹੈ। ਆ ਲੈ, ਇਹਨੂੰ ਅਸੀਂ ਉੜ ਕੇ ਦਿਖਾਵਾਂਗੇ, ਸੋ ਦੇਖਿਓ। ਵਾਓ, ਹਵਾ! ਮੈਂ ਤਾਂ ਕਹਿੰਦਾ ਬਿਜਲੀ ਜਦ ਲਾਈਟ ਚਲੇ ਜਾਂਦੀ ਹੈ, ਜਦੋਂ ਲਾਈਟ ਚਲੇ ਜਾਂਦੀ ਹੈ, ਇਹਨਾਂ ਨੂੰ ਆਪਾਂ ਉਡਾ ਕੇ ਜੋ ਆਪਣੇ ਹਵਾ ਹੈ ਉਹ ਆਪਾਂ ਹਵਾ ਵੀ ਪ੍ਰਦਾਨ ਕਰ ਸਕਦੇ ਹਾਂ। ਹੁਣ ਇਹ ਦੇਖੋ ਅੰਦਰ ਵਾਲੇ, ਅੰਦਰ ਵਾਲੇ ਦੇਖੋ ਕਬੂਤਰ। ਸੋ ਇਹ ਦੇਖੋ ਬਾਬਿਓ ਅੰਦਰ ਵਾਲੇ, ਵਾਓ, ਵੀ ਉਹ ਗੱਲਬਾਤ ਹੈ ਕਿ ਨਹੀਂ? ਬਲੈਕ, ਵਾਓ। ਖੁੱਡੇ 'ਚ, ਖੁੱਡੇ 'ਚ ਵੀ ਹੋਣੇ ਭਾਜੀ। ਆਹ ਦੇਖੋ ਬਾਬਿਓ, ਵਾਓ, ਸੋ ਬਿਊਟੀਫੁਲ। ਸੋ ਦੋਸਤੋ ਦੇਖੋ ਇਹਦੀਆਂ ਅੱਖਾਂ, ਅੱਖਾਂ ਦੇਖੋ ਇਹਦੀਆਂ ਦੋਸਤੋ, ਅੱਖਾਂ ਤੇ ਚੁੰਝ। ਸੋ ਇਹਦੇ ਪੰਜੇ ਦੇਖ ਸਕਦੇ ਹੋ ਤੁਸੀਂ, ਬਹੁਤ ਹੀ ਤਿੱਖੇ ਪੰਜੇ ਇਹਦੇ। ਸੋ ਵਾਈਟ ਕਬੂਤਰ ਹੈ ਜੀ ਇਹ, ਸੋ ਬਿਊਟੀਫੁਲ, ਵਾਓ, ਔਸਮ। ਸੋ ਇੱਕ ਖੁੱਡਾ ਬਾਬਿਓ ਹੋਰ ਹੈ, ਇਹ ਖੁੱਡਾ, ਇਹਦੇ ਵਿੱਚ ਵੀ ਨੇ। ਸੋ ਦਿਖਾਉਂਦੇ ਆ ਤੁਹਾਨੂੰ। ਵਾਓ, ਬਾਹਰ ਨਾ ਆ ਜਾਵੇ।
ਨਹੀਂ ਆਂਦੇ ਬਾਹਰ।
ਵਾਓ, ਸੋ ਦੇਖੋ ਬਾਬਿਓ, ਸੋ ਬਿਊਟੀਫੁਲ ਇਹਨਾਂ ਦੇ ਹੋਮਲੈਂਡ ਇਹਨਾਂ ਦੇ ਪਾਏ ਹੋਏ ਨੇ, ਵਿੱਚੇ ਮਿਕਸ ਹੈ ਇਹ। ਆਹ ਕਬੂਤਰ ਬਾਬਿਓ ਬ੍ਰਾਜ਼ੀਲ ਤੇ ਆਇਆ ਵਾ, ਆਹ ਕਬੂਤਰ ਬ੍ਰਾਜ਼ੀਲ ਤੇ। ਦੇਖੋ, ਹੈ ਹੈ ਗੱਲਬਾਤ ਬਾਬਿਓ। ਵਾਓ, ਔਸਮ ਗਾਇਜ਼, ਵਾਓ। ਤਿੰਨੇ ਅਲੱਗ-ਅਲੱਗ ਕਬੂਤਰ। ਸਭ ਤੋਂ ਵਧੀਆ ਕਿਹੜਾ ਕਬੂਤਰ ਹੈ, ਕਮੈਂਟ ਕਰਕੇ ਦੱਸਿਓ। ਸੋ ਹੈ ਗੱਲਬਾਤ ਇਹਨਾਂ ਕਬੂਤਰਾਂ ਦੀ ਬਾਬਿਓ। ਆਹ ਦੇਖੋ ਨਾਗਣੀ, ਐ ਬਲੈਕ ਓਬਾਮਾ। ਹੁਣ ਮੈਂ ਦਿਖਾਣ ਲੱਗਿਆ ਦੋਸਤੋ ਇਹਨਾਂ ਦੇ ਦਾਣੇ, ਜੋ ਇਹਨਾਂ ਦੀ ਖੁਰਾਕ ਹੈ, ਜੋ ਇਹ ਖਾਂਦੇ ਨੇ। ਸੋ ਆਹ ਦੇਖੋ ਜੀ, ਲਿਆਓ ਅੱਗੇ ਨੂੰ। ਆਹ ਦੇਖੋ ਜੀ, ਇਹ ਖਾਂਦੇ ਨੇ ਬਾਬਿਓ, ਇਹ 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 ਖਾਂਦੇ ਨੇ ਇਹ ਦਾਣੇ, ਇਹ ਦਾਣੇ ਖਾਂਦੇ ਨੇ ਇਹ। ਨਾ ਲਿਆ ਲਿਆ ਕੋਲ ਨੂੰ ਅੱਗੇ ਨੂੰ। ਇਹ ਦਾਣੇ ਖਾਂਦੇ ਨੇ ਬਾਬਿਓ ਇਹ। ਸੋ ਇਹ ਦਾਣੇ ਖਾ ਕੇ ਇਹ ਉੱਪਰ ਹਵਾ 'ਚ ਬਾਜੀਆਂ ਮਾਰਦੇ ਨੇ। ਇਹ ਇਹ ਦਾਣੇ ਖਾ ਕੇ ਹਵਾ 'ਚ ਬਾਜੀਆਂ ਮਾਰਦੇ ਨੇ, ਤਾਂ ਹੀ ਛੱਤਾਂ ਲੱਗਦੀਆਂ ਕੀਲੇ ਕੀਲੀਆਂ ਦੇ। ਚੀਨੇ ਉੜਦੇ ਕਬੂਤਰ ਝਾਂਜਰਾਂ ਪਾ ਕੇ ਮੈਂ ਦਿਖਾਊਂਗਾ। ਇੱਕ ਤੁਹਾਨੂੰ ਕਬੂਤਰ ਰੱਖਿਆ ਵਾ, ਝਾਂਜਰਾਂ ਵੀ ਪਾਈਆਂ ਵਾ ਉਹਦੇ।
ਕਰਤੀ
ਸੋ ਪੂਰਾ ਪ੍ਰਬੰਧ ਹੈ ਇਹਨਾਂ ਦਾ। ਸੋ ਪਾਣੀ ਦਿਖਾਉਂਦੇ ਆ।
ਬੰਦ।
ਇਹ ਵੀ ਹੈ ਬਾਬਿਓ ਇਹਨਾਂ ਦਾ, ਇਹ ਪਾਣੀ ਹੈ, ਦੇਖੋ ਪਾਣੀ ਰੱਖਿਆ ਵਾ। ਸੋ ਬਾਬਿਓ ਇੱਕ ਲੋਕਰ ਹੋਰ ਹੈ, ਤੁਹਾਨੂੰ ਇਹਦੇ ਵਿੱਚ ਵੀ ਦਿਖਾਣੇ ਆ। ਸੋ ਕਬੂਤਰ, ਵਾਓ, ਵੈਰਾਈਟੀਆਂ ਬਹੁਤ ਹੈ ਬਾਬਿਓ ਆਪਣੇ ਕੋਲ ਕਬੂਤਰਾਂ ਦੀਆਂ। ਆਹ ਦੇਖੋ ਬਾਬਿਓ, ਵੈਰਾਈਟੀਆਂ ਬਹੁਤ ਰੱਖੀਆਂ ਵਾ ਬਾਬਿਓ ਕਬੂਤਰਾਂ ਦੀਆਂ, ਬਹੁਤ ਵੈਰਾਈਟੀਆਂ ਨੇ। ਆਹ ਦੇਖੋ ਬ੍ਰਾਜ਼ੀਲ ਵਾਲਾ, ਵਾਓ ਕਿੱਦਾਂ ਦੇਖਦਾ, ਸੋ ਬਿਊਟੀਫੁਲ। ਬਾਜੀਆਂ ਪਾਉਂਦੇ ਨੇ ਬਾਬਿਓ ਇਹ ਬਾਜੀਆਂ। ਇਹਨਾਂ ਦੀ ਅੱਖਾਂ ਦੇਖੋ, ਅੱਖਾਂ। ਹੈ ਗੱਲਬਾਤ ਪੂਰੀ। ਵਾਓ, ਸੋ ਬਿਊਟੀਫੁਲ। ਸੋ ਇਹਨੂੰ ਲਾਤਾ ਸੀ ਕੁੰਡੀ।
ਆਹ ਦੇਖੋ ਬਈ,
ਸੋ ਇਹ ਵੀ ਇੱਕ ਲੋਕਰ ਹੈ, ਇਹਦੇ ਵਿੱਚ ਵੀ ਰੱਖੇ ਹੋਏ ਨੇ ਬਹੁਤ ਹੀ। ਆਹ ਦੇਖੋ ਬਾਬਿਓ, ਆਹ ਦੇਖੋ ਬਾਹਰ ਆਉਣ ਨੂੰ ਕਰਦੇ ਨੇ। ਆਹ ਦੇਖੋ, ਪਰ ਬਾਹਰ ਆਪਾਂ ਨੇ ਕੱਢਣੇ ਨਹੀਂ ਇਹ। ਸੋ ਦੇਖੋ ਕਬੂਤਰੇ ਕਬੂਤਰ।
ਆਹ ਦੇਖੋ ਬਾਈ ਜੀ, ਆਹ ਦੇਖੋ, ਆ ਹੁਣ ਦੇਖੀ ਕਿੱਦਾਂ ਉੜਨਾ ਇਹਨਾਂ ਨੇ।
ਆਹ ਦੇਖੋ ਬਾਈ ਜੀ, ਬਾਜੀਆਂ ਦੇਖੋ, ਐਦਾਂ ਪਾਉਂਦੇ ਨੇ ਬਾਜੀ ਇਹ,
ਐ ਐਦੇ ਇਹ ਐਦਾਂ ਪਾਉਂਦੇ ਨੇ ਜੀ ਇਹ।
ਐਦਾਂ ਪਾਉਂਦੇ ਨੇ ਬਾਜੀ, ਹੈਲੀਕਾਪਟਰ ਬਣ ਜਾਂਦੇ ਨੇ ਹੈਲੀਕਾਪਟਰ।
ਲਾਤੀ।
ਚੱਲ ਵੀ। ਸੋ ਇਸੇ ਤਰ੍ਹਾਂ ਦੋਸਤੋ ਤੁਹਾਨੂੰ ਮੈਂ ਦਿਖਾਏ ਕਬੂਤਰ ਬਾਜੀਆਂ ਵਾਲੇ ਚੀਨੇ ਕਬੂਤਰ ਦਿਖਾਏ। ਸੋ ਇਸੇ ਤਰ੍ਹਾਂ ਬਲੌਗ ਹੁੰਦਾ ਖਤਮ। ਤੋਂ ਤੁਹਾਨੂੰ ਪਤਾ ਹੀ ਹੈ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਲੱਗੀ ਹੈ ਤੇ ਕਿਹੜਾ ਕਬੂਤਰ ਵਧੀਆ ਲੱਗਿਆ ਤੁਹਾਨੂੰ, ਉਹ ਵੀ ਕਮੈਂਟ ਕਰਕੇ ਦੱਸਿਓ। ਤੇ ਇਸੇ ਨਾਲ ਬਲੌਗ ਹੁੰਦਾ ਮੇਰਾ ਖਤਮ। Thank you so much.